ਸਿੱਖ ਧਰਮ ਦੇ ਪੰਜਾਬ ਵਿੱਚ ਸਥਿਤ ਤਿੰਨ ਤਖਤ ਸਾਹਿਬਾਨ ਵਾਲੇ ਸ਼ਹਿਰਾਂ ਨੂੰ ਪਵਿੱਤਰ ਸ਼ਹਿਰਾਂ ਦਾ ਦਰਜਾ ਦੇਣਾ ਪੰਜਾਬ ਸਰਕਾਰ ਲਈ ਵੱਡੇ ਭਾਗਾਂ ਵਾਲੀ ਗੱਲ ਹੈ। ਇਹ ਸ਼ਹਿਰ ਹਨ ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਅਤੇ ਤਲਵੰਡੀ ਸਾਬੋ।
ਇਹ ਤਿੰਨੋਂ ਤਖਤਾਂ ਦੇ ਸ਼ਹਿਰਾਂ ਨੂੰ ਪੰਜਾਬ ਦੇ ਅਧਿਕਾਰਤ ਪਵਿੱਤਰ ਸ਼ਹਿਰ ਵਜੋਂ ਐਲਾਨ ਕਰਨ ਦਾ ਫੈਸਲਾ ਕਰਦਾ ਹੈ।
ਨਾ ਇਹਨਾਂ ਤੋਂ ਮੰਡੀ ਬੰਬ ਧਮਾਕੇ ਦੇ ਦੋਸ਼ੀ ਗ੍ਰਿਫਤਾਰ ਹੋਏ ਹੈ, ਨਾ ਇਹਨਾਂ ਤੋਂ ਬਰਗਾੜੀ ਦੇ ਵਿੱਚ ਜਿਹੜੀ ਬੇਅਦਬੀ ਹੋਈ ਸੀ ਉਹਦੇ ਦੋਸ਼ੀ ਗ੍ਰਿਫਤਾਰ ਹੋਏ ਹੈ, ਨਾ ਇਹਨਾਂ ਤੋਂ ਬੁਰਜ ਜਵਾਹਰ ਸਿੰਘ ਵਾਲੇ ਦੇ ਵਿੱਚ ਜੋ ਸਰੂਪ ਪਾਵਨ ਜਿਹੜਾ ਉੱਥੋਂ ਲੈ ਗਏ ਸੀ ਕੋਈ, ਉਹ ਦੋਸ਼ੀ ਜਿਹੜੇ ਹੈ ਉਹ ਬੇਨਕਾਬ ਹੋਏ ਹੈ ਤੇ ਨਾ ਉਹਨਾਂ ਨੂੰ ਸਜ਼ਾਵਾਂ ਦਿਵਾਉਣ ਦਾ ਜਿਹੜਾ ਯਤਨ ਕੀਤਾ ਹੈ। ਅੱਜ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਸਾਡੀ ਪਾਰਟੀ ਦੇ ਜਿਹੜੇ ਸ਼ਹਿਰੀ ਜੱਥਾ ਹੈ ਉਹਦੇ ਪ੍ਰਧਾਨ ਮਨਿੰਦਰ ਸਿੰਘ ਜੀ ਧੁੰਨਾ ਵੱਲੋਂ ਅੱਜ ਪਲੇਠੀ ਜਿਹੜੀ ਹੈ ਮੀਟਿੰਗ ਜਿਹੜੀ ਹੈ ਉਹ ਕੀਤੀ ਗਈ ਹੈ ਔਰ ਇਸ ਮੀਟਿੰਗ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸਾਡੇ ਵਰਕਰ ਸਾਹਿਬਾਨ ਔਰ ਸਾਡੀ ਪਾਰਟੀ ਦੇ ਜਿਹੜੇ ਹਿਤੈਸ਼ੀ ਆ ਉਹ ਸ਼ਾਮਲ ਹੋਏ ਆ ਔਰ ਜਿੰਨੇ ਵੀ ਲੀਡਰ ਸਾਹਿਬਾਨ ਹਾਜ਼ਰ ਹੋਏ ਆ, ਬੀਬੀ ਕਿਰਨਜੋਤ ਕੌਰ ਜੀ, ਸੁੱਚਾ ਸਿੰਘ ਜੀ ਛੋਟੇਪੁਰ ਸਾਹਿਬ, ਮੀਰਾਕੋਟ ਸਾਹਿਬ, ਇਹਨਾਂ ਅਸੀਂ ਸਾਰਿਆਂ ਨੇ ਰਲ ਮਿਲ ਕੇ ਵਰਕਰਾਂ ਨੂੰ ਜਿਹੜਾ ਹੈ ਉਹ ਉਤਸ਼ਾਹਿਤ ਕਰਨ ਦਾ ਯਤਨ ਕੀਤਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀਆਂ ਜਿਹੜੀਆਂ ਮੀਟਿੰਗਾਂ ਸਾਡੀਆਂ ਹਰ ਰੋਜ਼ ਕੰਟੀਨਿਊ ਜਿਹੜੀਆਂ ਉਹ ਹੋਣ ਜਾ ਰਹੀਆਂ ਨੇ। ਸਾਡਾ ਮਕਸਦ ਇਹੋ ਹੀ ਹੈ ਕਿ ਅੱਜ ਪੰਜਾਬ ਦੇ ਵਿੱਚ ਪੰਜਾਬ ਨੂੰ ਬਚਾਉਣਾ ਹੈ ਤੇ ਪੰਥ ਦੀਆਂ ਸੰਸਥਾਵਾਂ ਨੂੰ ਜਿਹੜਾ ਹੈ ਉਹ ਬਚਾਉਣਾ ਹੈ। ਹੋਰ ਸਾਡਾ ਕੋਈ ਮਕਸਦ ਨਹੀਂ ਹੈ, ਸਿਰਫ ਪੰਥ ਦੀਆਂ ਸੰਸਥਾਵਾਂ ਦੀ ਰਾਖੀ ਕਰਨੀ ਔਰ ਪੰਜਾਬ ਦੇ ਜਿਹੜੇ ਹੈ ਵਸੀਲੇ, ਪੰਜਾਬ ਦੇ ਸਰੋਤ ਔਰ ਪੰਜਾਬ ਦੇ ਜਿਹੜੇ ਹਿੱਤ ਹੈ ਉਹਨਾਂ ਦੀ ਰਾਖੀ ਕਰਨੀ, ਇਹ ਸਾਡਾ ਮਕਸਦ ਹੈ। ਔਰ ਇਹਦੇ ਲਈ ਅਸੀਂ ਕਾਫਲਾ ਬੰਨ੍ਹ ਕੇ ਤੁਰੇ ਹਾਂ ਔਰ ਚੱਲ ਰਹੇ ਹਾਂ ਔਰ ਵੱਧ ਤੋਂ ਵੱਧ ਅਸੀਂ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਇਸ ਕਾਫਲੇ ਦੇ ਵਿੱਚ ਸ਼ਾਮਲ ਹੋਵੋ। ਹੁਣ ਬਹੁਤ ਦੇਰ ਤੱਕ ਸਬਰ ਨਹੀਂ ਕੀਤਾ ਜਾ ਸਕਦਾ, ਕਿਉਂਕਿ ਇੱਕ ਪਾਸੇ ਜਿਹੜੇ ਪੰਥਕ ਸੰਸਥਾਵਾਂ ਦੇ ਉੱਤੇ ਕਾਬਜ਼ ਹੈ ਉਹ ਸਵਾਰਥੀ ਹੋ ਕੇ ਪੰਥਕ ਸੰਸਥਾਵਾਂ ਦਾ ਬੇੜਾ ਗਰਕ ਕਰ ਰਹੇ ਨੇ ਤੇ ਦੂਜੇ ਪਾਸੇ ਜਿਹੜੇ ਸਰਕਾਰ ਚਲਾ ਰਹੇ ਨੇ, ਪੰਜਾਬ ਦੀਆਂ ਸੰਸਥਾਵਾਂ ਦੇ ਉੱਤੇ ਕਾਬਜ਼ ਹੈ, ਉਹ ਪੰਜਾਬ ਦੀਆਂ ਸੰਸਥਾਵਾਂ ਦਾ ਬੇੜਾ ਗਰਕ ਕਰ ਰਹੇ ਨੇ। ਜ਼ਮੀਨਾਂ ਜਾਇਦਾਦਾਂ ਦੇ ਉੱਤੇ ਇਹਨਾਂ ਲੋਕਾਂ ਨੇ ਅੱਖ ਰੱਖੀ ਹੋਈ ਹੈ। ਪੈਸਾ ਪੰਜਾਬ ਦਾ ਕੱਢ ਕੇ ਜਿਹੜਾ ਹੈ ਉਹ ਬਾਹਰ ਦਿੱਲੀ ਵੱਲ ਨੂੰ ਆਪਣੇ ਘਰਾਂ ਦੇ ਵਿੱਚ ਲਿਜਾਣ ਦਾ ਯਤਨ ਕੀਤਾ ਜਾ ਰਿਹਾ ਔਰ ਅਸੀਂ ਜਿਹੜਾ ਹੈ ਇਹਨਾਂ ਸੰਸਥਾਵਾਂ ਤੇ ਪੰਜਾਬ ਦੇ ਹਿੱਤਾਂ ਦੀ ਰਾਖੀ ਲਈ ਜਿਹੜਾ ਹੈ ਉਹ ਪੰਜਾਬ ਦੇ ਲੋਕਾਂ ਨਾਲ ਵਚਨਬੱਧਤਾ ਜਿਹੜੀ ਹੈ ਪ੍ਰਗਟ ਕਰਦੇ ਹੋਏ ਉਹ ਚੱਲਣ ਦੇ ਲਈ ਅੱਜ ਇਹ ਪਹਿਲੀ ਮੀਟਿੰਗ ਕੀਤੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਮੀਟਿੰਗਾਂ ਹੋਣਗੀਆਂ ਜੀ।
ਸਿੰਘ ਸਾਹਿਬ, ਜੇ ਤਾਜ਼ਾ ਜਿਹੜੇ ਹਾਲਾਤ ਬਣੇ ਨੇ ਪੰਜਾਬ ਦੇ ਵਿੱਚ, ਸਿੱਧੇ ਤੌਰ ਤੇ ਪੰਜਾਬ ਦੀ ਸੱਤਾ ਧਿਰ ਔਰ ਸ਼੍ਰੋਮਣੀ ਕਮੇਟੀ ਜਾਂ ਅਕਾਲ ਤਖਤ ਸਾਹਿਬ ਇਸ ਵੇਲੇ ਆਹਮੋ ਸਾਹਮਣੇ ਹੈ, ਉਸ ਸਥਿਤੀ ਨੂੰ ਕਿੱਦਾਂ ਦੇਖਦੇ ਹੋ? ਔਰ ਜਿਹੜਾ ਮੁੱਖ ਮੰਤਰੀ ਨੂੰ ਤਲਬ ਕਰਨਾ, ਕਿਉਂਕਿ ਤੁਸੀਂ ਤਖਤ ਸਾਹਿਬਾਨ ਦੇ ਜਥੇਦਾਰ ਦੇ ਅਹੁਦੇ ਤੇ ਵੀ ਰਹਿ ਚੁੱਕੇ ਹੋ, ਇਹ ਕਿੰਨਾ ਕੁ ਜਾਇਜ਼ ਹੈ ਜਾਂ ਕਿੰਨਾ ਕੁ ਵਾਜਬ ਹੈ?
ਦੇਖੋ, ਇਹ ਦੋਵੇਂ ਧਿਰਾਂ ਜਿਹੜੀਆਂ ਇਹ ਰਾਜਨੀਤੀ ਕਰ ਰਹੀਆਂ ਇਹਨਾਂ ਦਾ ਮਕਸਦ ਜਿਹੜਾ ਹੈ ਉਹ ਗੁਰੂ ਗ੍ਰੰਥ ਸਾਹਿਬ ਜਾਂ ਗੁਰੂ ਗ੍ਰੰਥ ਸਾਹਿਬਾਂ ਦੇ ਬੇਅਦਬੀ ਦੇ ਜਿਹੜੇ ਮਾਮਲੇ ਨੇ, ਜਿਵੇਂ ਬਰਗਾੜੀ ਦੇ ਵਿੱਚ ਬੇਅਦਬੀ ਹੋਈ ਹੈ, ਉਹਨਾਂ ਦੇ ਦੋਸ਼ੀਆਂ ਨੂੰ ਜਿਹੜਾ ਨੰਗਾ ਕਰਕੇ ਗ੍ਰਿਫਤਾਰ ਕਰਨ ਦਾ ਇਹਨਾਂ ਦਾ ਕੋਈ ਮਕਸਦ ਨਹੀਂ ਹੈ। ਨਾ ਇਹਨਾਂ ਤੋਂ ਮੌੜ ਮੌੜ ਮੰਡੀ ਬੰਬ ਧਮਾਕੇ ਦੇ ਦੋਸ਼ੀ ਗ੍ਰਿਫਤਾਰ ਹੋਏ ਹੈ, ਨਾ ਇਹਨਾਂ ਤੋਂ ਬਰਗਾੜੀ ਦੇ ਵਿੱਚ ਜਿਹੜੀ ਬੇਅਦਬੀ ਹੋਈ ਸੀ ਉਹਦੇ ਦੋਸ਼ੀ ਗ੍ਰਿਫਤਾਰ ਹੋਏ ਹੈ, ਨਾ ਇਹਨਾਂ ਤੋਂ ਬੁਰਜ ਜਵਾਹਰ ਸਿੰਘ ਵਾਲੇ ਦੇ ਵਿੱਚ ਜੋ ਸਰੂਪ ਪਾਵਨ ਜਿਹੜਾ ਉੱਥੋਂ ਲੈ ਗਏ ਸੀ ਕੋਈ, ਉਹ ਦੋਸ਼ੀ ਜਿਹੜੇ ਹੈ ਉਹ ਬੇਨਕਾਬ ਹੋਏ ਹੈ ਤੇ ਨਾ ਉਹਨਾਂ ਨੂੰ ਸਜ਼ਾਵਾਂ ਦਿਵਾਉਣ ਦਾ ਜਿਹੜਾ ਯਤਨ ਕੀਤਾ ਹੈ। ਇਹ ਜਿਹੜਾ ਮਾਮਲਾ ਹੈ ਇਹਦੇ 'ਚ ਸਿਰਫ ਤੇ ਸਿਰਫ ਸਿਰਫ ਤੇ ਸਿਰਫ ਦੋਵੇਂ ਧਿਰਾਂ ਰਾਜਨੀਤੀ ਕਰ ਰਹੀਆਂ ਨੇ। ਰਹੀ ਗੱਲ ਤਲਬ ਕਰਨ ਦੀ, ਤਾਂ ਮੈਨੂੰ ਲੱਗਦਾ ਹੈ ਕਿ ਸਪਸ਼ਟੀਕਰਨ ਜਿਹੜਾ ਹੈ ਉਹ ਮੰਗਿਆ ਜਾਣਾ ਚਾਹੀਦਾ ਸੀ। ਸਪਸ਼ਟੀਕਰਨ ਉਹ ਚਾਹੇ ਕਿਸੇ ਵੀ ਵਿਅਕਤੀ ਰਾਹੀਂ ਭੇਜਦੇ ਤੇ ਫਿਰ ਸਪਸ਼ਟੀਕਰਨ ਦੇ ਉੱਤੇ ਜਿਹੜਾ ਹੈ ਉਹ ਵਿਚਾਰ ਕੀਤੀ ਜਾਣੀ ਬਣਦੀ ਸੀਗੀ ਪੰਜ ਸਿੰਘ ਸਾਹਿਬਾਨ ਵੱਲੋਂ।
ਜੋ ਲਾਈਵ ਟੈਲੀਕਾਸਟ ਦੀ ਮੰਗ ਕੀਤੀ ਜਾ ਰਹੀ ਹੈ ਪੰਜਾਬ ਦੇ ਮੁੱਖ ਮੰਤਰੀ
ਪਰ ਮੁੱਖ ਮੰਤਰੀ ਵੱਲੋਂ ਕੀ ਟੈਲੀਕਾਸਟ ਹੋਣਾ ਚਾਹੀਦਾ ਪੰਦਰਾਂ
ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਜਿਹੜਾ ਹੈ ਉਹ ਕੰਮ ਹੈ, ਪਰ ਮੈਨੂੰ ਲੱਗਦਾ ਅਸੀਂ ਜਦੋਂ ਵਿਰਸਾ ਸਿੰਘ ਵਲਟੋਹਾ ਨੂੰ ਤਲਬ ਕੀਤਾ ਸੀ ਤੇ ਅਸੀਂ ਤਾਂ ਰਿਕਾਰਡਿੰਗ ਬਕਾਇਦਾ ਤੌਰ ਦੇ ਉੱਤੇ ਕਰਵਾਈ ਸੀ ਜੀ।
ਜੀ?
ਕਹਿੰਦੇ ਸਬੂਤ ਬਹੁਤ ਲੈ ਕੇ ਆਵਾਂਗੇ, ਸੀਐਮ ਸਾਹਿਬ ਵੱਲੋਂ ਕਿਹਾ ਜੀ।
ਸੀਐਮ ਸਾਹਿਬ ਕਹਿੰਦੇ ਮੇਰੇ ਕੋਲ ਬਹੁਤ ਕਾਫੀ ਕੁਝ ਪਿਆ ਜੀ ਸ਼੍ਰੋਮਣੀ ਕਮੇਟੀ ਦੇ ਖਿਲਾਫ।
ਠੀਕ ਹੈ ਜੀ, ਜੇ ਲਿਆਉਂਦੇ ਨੇ ਤੇ ਦੱਸਣ ਜੀ, ਉਹ ਜਨਤਾ ਨੂੰ ਵੀ ਦੱਸਣ, ਪਬਲਿਕ ਨੂੰ ਵੀ ਦੱਸਣ ਜੀ, ਜੇ ਉਹਨਾਂ ਕੋਲ ਕੁਝ ਹੈ ਤੇ ਫਿਰ ਦੱਸਣਾ ਚਾਹੀਦਾ।
ਸਿੰਘ ਸਾਹਿਬ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹੜਾ ਐਕਸ ਸੀਐਮ ਸੀ ਦਿੱਲੀ ਦੀ, ਗੁਰੂਆਂ ਸਭਾ ਨਾਲ
ਉਹ ਦੇਖੋ ਬੜੀ ਮਾੜੀ ਗੱਲ ਹੈ, ਮੰਦਭਾਗੀ ਗੱਲ ਹੈ। ਇਹ ਵੀ ਕਿਹਾ ਜਾ ਰਿਹਾ ਕਿ ਫੇਕ ਹੈ। ਜੇ ਫੇਕ ਵੀ ਹੈਗੀ ਹੈ ਤੇ ਜਿਹਨੇ ਫੇਕ ਬਣਾਈ ਹੈ ਉਹ ਵੀ ਉਨੀ ਹੀ ਵੱਡੀ ਦੋਸ਼ੀ ਹੈ ਜਾਂ ਉਨਾ ਵੱਡਾ ਦੋਸ਼ੀ ਹੈ ਜਿਹਨੇ ਫੇਕ ਬਣਾਈ ਹੈ। ਤੇ ਜੇ ਫੇਕ ਨਹੀਂ ਹੈ, ਅਸਲੀਅਤ ਹੈ, ਤੇ ਫਿਰ ਜਿਹੜੀ ਹੈ ਇਹ ਬਹੁਤ ਮੰਦਭਾਗੀ ਗੱਲ ਹੈ ਜੀ।
ਪਾਰਟੀ ਦਾ ਏਜੰਡਾ ਕੀ ਰਹੇਗਾ ਜੀ? ਅਨੰਦਪੁਰ ਮਤਾ ਜਾਂ ਖਾਲਿਸਤਾਨ?
ਪਾਰਟੀ ਦਾ ਏਜੰਡਾ ਪੰਥ ਦੀਆਂ ਸੰਸਥਾਵਾਂ ਨੂੰ ਬਚਾਉਣਾ, ਪੰਜਾਬ ਦੇ ਸਰੋਤ ਜਿਨ੍ਹਾਂ ਦੇ ਉੱਤੇ ਕੇਵਲ ਤੇ ਕੇਵਲ ਪੰਜਾਬੀਆਂ ਦਾ ਅਧਿਕਾਰ ਹੈ, ਉਹਨਾਂ ਦੀ ਲੁੱਟ ਖਸੁੱਟ ਤੋਂ ਜਿਹੜਾ ਹੈ ਉਹਨਾਂ ਦੀ ਰੱਖਿਆ ਕਰਨੀ, ਇਹ ਸਾਡਾ ਮੁੱਖ ਏਜੰਡਾ ਜਿਹੜਾ ਉਹ ਰਹੇਗਾ ਜੀ।
ਠੀਕ ਹੈ।
ਹੋਰ ਕੋਈ ਜੀ?
ਤਿੰਨ ਸੌ ਅਠਾਈ ਸਰੂਪ ਮਾਮਲੇ ਤੇ ਐਸਜੀਪੀਸੀ ਨੇ ਸਾਫ਼ ਕਹਿ ਦਿੱਤਾ ਕਿ ਅਸੀਂ ਪੁਲਿਸ ਨੂੰ ਬਿਲਕੁਲ ਸਹਿਯੋਗ ਨਹੀਂ ਕਰਾਂਗੇ।
ਅਸੀਂ ਅਸਾਂ ਢਾਈ
ਦੇਖੋ, ਜੇ ਉਹ ਆਉਂਦੇ ਸੀ ਤੇ ਇਹਨਾਂ ਨੂੰ ਕਹਿ ਦੇਣਾ ਚਾਹੀਦਾ ਸੀ ਕਿ ਠੀਕ ਹੈ, ਜੋ ਕੋਈ ਸਾਡੇ ਤੋਂ ਜਾਣਕਾਰੀ ਲੈਣੀ ਹੈ ਤੇ ਲਓ ਤੇ ਕਾਰਵਾਈ ਕਰੋ, ਕਰਵਾਓ ਕਾਰਵਾਈ, ਜਿਹੜੀ ਸਾਡੇ ਤੋਂ ਅਧੂਰੀ ਰਹਿ ਗਈ ਉਹ ਤੁਸੀਂ ਪੂਰੀ ਕਰਵਾ ਲਓ। ਤੇ ਆਪੇ ਇਹਨਾਂ ਤੇ ਛੱਡਦੇ ਪੂਰੀ ਕਰਵਾਉਂਦੇ ਆ ਕਿ ਨਹੀਂ ਕਰਵਾਉਂਦੇ। ਇਹਨਾਂ ਨੇ ਤਾਂ ਸਰਕਾਰ ਨੂੰ ਮੌਕਾ ਦਿੱਤਾ ਇਹ ਕਹਿ ਕੇ ਕਿ ਅਸੀਂ ਤਾਂ ਕੋਈ ਸਹਿਯੋਗ ਹੀ ਨਹੀਂ ਦੇਣਾ, ਸਰਕਾਰ ਨੇ ਕਹਿਣਾ ਸਹਿਯੋਗ ਨਹੀਂ ਦਿੱਤਾ, ਇਸ ਕਰਕੇ ਅਸੀਂ ਕੋਈ ਕੀਤਾ ਨਹੀਂ।
ਪਰ ਤੁਸੀਂ ਸਮਝਦੇ ਹੋ
ਇਹਨਾਂ ਤੇ ਸਰਕਾਰ ਤੇ ਇਹਨਾਂ ਨੂੰ ਇਹ ਵੀ ਸਵਾਲ ਉਠਾਉਣੇ ਚਾਹੀਦੇ ਸੀ ਸ਼੍ਰੋਮਣੀ ਕਮੇਟੀ ਨੂੰ ਕਿ ਤੁਸੀਂ ਬਰਗਾੜੀ ਕਾਂਡ ਦੇ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਸਜ਼ਾਵਾਂ ਦੇਤੀਆਂ, ਤਾਂ ਤੁਸੀਂ ਬੁਰਜ ਜਿਹੜਾ ਜਵਾਹਰ ਸਿੰਘ ਵਾਲੇ ਤੋਂ ਮਹਾਰਾਜ ਦਾ ਸਰੂਪ ਜਿਹੜਾ ਗਾਇਬ ਹੋਇਆ ਸੀ ਉਹਦੇ ਦੋਸ਼ੀਆਂ ਨੂੰ ਸਜ਼ਾਵਾਂ ਦੇਤੀਆਂ, ਤੁਸੀਂ ਮੌੜ ਮੰਡੀ ਬੰਬ ਧਮਾਕੇ ਦੇ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਸਜ਼ਾਵਾਂ ਦੇਤੀਆਂ। ਜੇ ਉਹਨਾਂ ਨੂੰ ਸਜ਼ਾਵਾਂ ਦੇਤੀਆਂ ਤੇ ਫਿਰ ਭਾਈ ਇਹ ਜਿਹੜੇ ਦੋਸ਼ੀ ਅਸੀਂ ਫੜ ਕੇ ਤੁਹਾਡੇ ਸਾਹਮਣੇ ਕੀਤੇ ਇਹਨਾਂ ਨੂੰ ਵੀ ਸਜ਼ਾਵਾਂ ਦੇ ਦਿਓ, ਇਹਨਾਂ ਨੂੰ ਵੀ ਸਜ਼ਾਵਾਂ ਦੇਣੀਆਂ ਚਾਹੀਦੀਆਂ। ਤੇ ਇਹ ਸਾਰੀ ਗੱਲਬਾਤ ਤੋਂ ਐਂ ਲੱਗਦਾ ਜਿਵੇਂ ਇਹ ਦੋਸ਼ੀਆਂ ਦੀ ਪੁਸ਼ਤ ਪਨਾਹੀ ਕਰ ਰਹੀ ਹੈ।
ਇਹ ਸਿੰਘ ਸਾਹਿਬ, ਲੱਗਦਾ ਕਿ ਐਸਐਸ ਕੋਹਲੀ ਨੂੰ ਬਚਾਉਣ ਦੀ ਬਾਦਲ ਪਰਿਵਾਰ ਦੇ ਵੱਲੋਂ ਕੋਸ਼ਿਸ਼ਾਂ ਲਗਾਤਾਰ ਚੱਲ ਰਹੀਆਂ ਨੇ?
ਉਹ ਤਾਂ ਹੈ ਹੀ ਜੀ। ਇਹ ਤਾਂ ਮੈਂ ਤੁਹਾਨੂੰ ਪਹਿਲਾਂ ਵੀ ਮੈਂ ਚੰਡੀਗੜ੍ਹ ਦੇ ਵਿੱਚ ਜ਼ਿਕਰ ਕੀਤਾ ਸੀ ਕਿ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਮਤਾ ਪਾਇਆ ਸੀ ਜਿਹਦੇ ਵਿੱਚ ਕਿਹਾ ਸੀ ਕਿ ਅਸੀਂ ਪੁਲਿਸ ਕਾਰਵਾਈ ਕਰਵਾਵਾਂਗੇ।
ਲੇਕਿਨ ਇਹਨਾਂ ਨੇ ਬਾਅਦ ਦੇ ਵਿੱਚ ਜਦੋਂ ਤਫਤੀਸ਼ ਹੋਈ ਤੇ ਜਦੋਂ ਅਸੀਂ ਰਿਪੋਰਟ ਦੇ ਵਿੱਚ ਕੋਹਲੀ ਦਾ ਨਾਂ ਜਿਹੜਾ ਸ਼ਾਮਲ ਹੋ ਗਿਆ, ਉਦੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਯੂ ਟਰਨ ਲੈ ਲਿਆ ਔਰ ਯੂ ਟਰਨ ਕਿਸੇ ਦੇ ਕਹਿਣ ਤੇ ਲਿਆ, ਆਪਣੇ ਆਪ ਨਹੀਂ ਲਿਆ। ਤੇ ਉਹ ਕਿਉਂ ਲਿਆ ਇਹ ਮੈਂ ਮੈਨੂੰ ਨਹੀਂ ਇਹਦੇ ਬਾਰੇ ਜਾਣਕਾਰੀ ਹੈ, ਲੇਕਿਨ ਇਹ ਇੱਕ ਹਕੀਕਤ ਹੈ ਕਿ ਕੋਹਲੀ ਨੂੰ ਬਚਾਉਣ ਦੇ ਲਈ ਇਹਨਾਂ ਨੇ ਜਿਹੜਾ ਹੈ ਪੁਲਿਸ ਕਾਰਵਾਈ ਤੋਂ ਆਪਣਾ ਪੱਲਾ ਛੜਾਇਆ ਸੀ।
ਲੱਗਦਾ ਕੋਹਲੀ ਨੂੰ ਲਗਾਤਾਰ
ਤੇ ਕੀ ਕਾਰਨ ਐਸਜੀਪੀਸੀ ਇੱਕ ਸਿੱਖ ਸੰਸਥਾ ਦੀ ਧਾਰਮਿਕ ਸੰਸਥਾ ਹੈ, ਸਿੱਖਾਂ ਦੀ ਅਗਵਾਈ ਕਰਦੀ ਹੈ, ਹਰ ਵਾਰੀ ਜਦੋਂ ਵੀ ਬੇਅਦਬੀ ਹੁੰਦੀ ਹੈ ਬੈਕਫੁੱਟ ਕਿਉਂ ਹੁੰਦੇ ਆ?
ਇਹ ਨਾ ਸਮਝੀ ਦੀ ਘਾਟ ਹੈ ਜੀ। ਇੱਕ ਤਾਂ ਨਾ ਸਮਝੀ ਨਾ ਸਮਝੀ ਜਿਹੜੀ ਹੈ ਇਹਨਾਂ ਦੇ ਅੰਦਰ ਬਹੁਤ ਜ਼ਿਆਦਾ ਹੈ, ਸਮਝੀ ਦੀ ਸਮਝਦਾਰੀ ਦੀ ਘਾਟ ਹੈ, ਨਾ ਸਮਝੀ ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਹੈ। ਇਹ ਬੈਕ ਫੀਟ ਦੇ ਉੱਤੇ ਚਲੇ ਜਾਂਦੇ ਆ। ਇਹ ਆਪਣਾ ਪੱਖ ਜਿਹੜਾ ਹੈ ਸਹੀ ਢੰਗ ਦੇ ਨਾਲ ਸੰਗਤ ਦੇ ਵਿੱਚ ਰੱਖਣ ਦੇ ਲਈ ਜਿਹੜਾ ਹੈ ਉਹ ਕੈਪੇਬਲ ਹੀ ਨਹੀਂ ਹੈ।
ਸਮਝਦੇ ਪੋਲੀਟੀਕਲੀ ਵਿੱਚ ਨਹੀਂ ਕਰਨਾ, ਜਿਸ ਤਰ੍ਹਾਂ ਸੁਖਬੀਰ ਹੋਰਾਂ ਦੀ ਦਖਲਅੰਦਾਜ਼ੀ ਦੇ ਕਿ ਧਾਰਮਿਕ ਸੰਸਥਾ ਦੀ ਪੋਲੀਟੀਕਲੀ।
ਇਹ ਤਾਂ ਬਹੁਤ ਜ਼ਿਆਦਾ ਦਖਲਅੰਦਾਜ਼ੀ ਕਰਦੇ ਆ। ਮੈਂ ਤਾਂ ਬੋਲ ਕੇ ਆਇਆ ਜੀ ਕਿ ਜਿੰਨਾ ਜਲਦੀ ਇਹ ਆਪਣੇ ਆਪ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਵੱਖ ਕਰ ਲੈਣਗੇ, ਓਨਾ ਇਸ ਬਚ ਜਾਣਗੇ। ਜੇ ਉਹਨੂੰ ਵੱਖ ਕਰਕੇ ਨਾ ਚੱਲਣਗੇ। ਠੀਕ ਹੈ, ਸ਼੍ਰੋਮਣੀ ਅਕਾਲੀ ਦਲ ਹੈ, ਸ਼੍ਰੋਮਣੀ ਅਕਾਲੀ ਦਲ ਦੀ ਹਮੇਸ਼ਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹ ਪਹਿਰੇਦਾਰ ਰਹੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪਹਿਰੇਦਾਰ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਨੂੰ ਵੱਖ ਕਰਕੇ ਨਹੀਂ ਦੇਖਿਆ ਜਾ ਸਕਦਾ, ਪਰ ਇਹਨੂੰ ਇਹ ਵੀ ਦੇਖਣਾ ਚਾਹੀਦਾ ਕਿ ਮੌਜੂਦਾ ਜਿਹੜੇ ਆਪਣੇ ਆਪ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਮਝਦੇ ਆ, ਉਹਨਾਂ ਦਾ ਹੁਣ ਇਖਲਾਕ ਕੀ ਰਹਿ ਗਿਆ।
ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਖੁੱਲ੍ਹਾ ਚੈਲੰਜ ਕਰ ਰਹੇ ਨੇ, ਮੈਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੈਗਾ ਵਾਂ ਤੇ ਸ਼੍ਰੋਮਣੀ ਕਮੇਟੀ ਦਾ ਸਿਪਾਹੀ ਹੈਗਾ ਸੱਚਾ ਜੀ।
ਸ਼੍ਰੋਮਣੀ ਗੁਰਦੁਆਰਾ ਸ਼੍ਰੋਮਣੀ ਅਕਾਲੀ ਦਲ ਦਾ ਸਿਪਾਹੀ ਬਾਅਦ ਚ, ਪਹਿਲਾਂ ਪੰਥ ਦਾ ਸੇਵਾਦਾਰ ਹੋਣਾ ਜਿਹੜਾ ਹੈ ਇਹ ਬਹੁਤ ਜ਼ਰੂਰੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਜੀ।
ਇੱਕ ਸਿੰਘ ਸਾਹਿਬ, ਇਹ ਸਪਸ਼ਟ ਕਰ ਦਿਓ, ਤੁਸੀਂ ਹਾਲਾਂਕਿ ਕਿਹਾ ਕਿ ਸਪਸ਼ਟੀਕਰਨ ਮੰਗਿਆ ਜਾਣਾ ਚਾਹੀਦਾ ਸੀ, ਕੀ ਐਸੀ ਕੋਈ ਮਰਿਆਦਾ ਜਾਂ ਪਹਿਲਾਂ ਕੋਈ ਇਤਿਹਾਸ ਹੈ ਕਿ ਕਿਸੇ ਪਤਿਤ ਨੂੰ, ਤਾਂ ਹਾਲਾਂਕਿ ਪਤਿਤ ਨੂੰ ਲੈ ਕੇ ਵੀ ਸਵਾਲ ਖੜੇ ਹੋ ਰਹੇ ਕਿ ਉਹ ਪਤਿਤ ਵੀ ਨਹੀਂ ਗਿਣੇ ਜਾਂਦੇ, ਉਹ ਥੋੜਾ
ਪ੍ਰਧਾਨ ਜੀ, ਜੋ
ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਉੱਤੇ ਕਿਸੇ ਵੀ ਜਿਹੜਾ ਅੰਮ੍ਰਿਤਧਾਰੀ ਸਿੱਖ ਜਾਂ ਸਾਬਤ ਸੂਰਤ ਸਿੱਖ ਤੋਂ ਬਿਨਾਂ ਨਹੀਂ ਉਹਨੂੰ ਤਲਬ ਕੀਤਾ ਜਾ ਸਕਦਾ ਜੀ, ਇਹ ਹੈ। ਲੇਕਿਨ ਜਿਹੜਾ ਸਕੱਤਰੇਤ ਹੈ ਉਹ ਐਕਚੁਅਲੀ ਦਫ਼ਤਰ ਹੈ ਤੇ ਦਫ਼ਤਰ ਦੇ ਵਿੱਚ ਤਾਂ ਸਪਸ਼ਟੀਕਰਨ ਵਗੈਰਾ ਜਿਹੜਾ ਹੈ ਉਹ ਮੰਗਿਆ ਜਾਣਾ ਬਣਦਾ ਸੀ। ਜਿਹੜਾ ਪੇਸ਼ ਹੋਣਾ, ਤਲਬ ਕਰਨਾ ਸ਼ਬਦ ਇਹ ਸਕੱਤਰੇਤ ਲਈ ਨਹੀਂ ਵਰਤਿਆ ਜਾ ਸਕਦਾ ਜੀ। ਪੇਸ਼ ਹੋਵੋ ਜਾਂ ਤਲਬ ਕੀਤਾ ਜਾਂਦਾ ਹੈ, ਇਹ ਸ਼ਬਦ ਜਿਹੜੇ ਹੈ ਇਹ ਸਕੱਤਰੇਤ ਲਈ ਨਹੀਂ ਵਰਤੇ ਜਾਣੇ ਚਾਹੀਦੇ। ਇਹ ਸਿਰਫ ਤੇ ਸਿਰਫ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਸਾਹਮਣੇ ਹੀ ਜਿਹੜਾ ਹੈ ਉਹ ਵਰਤੇ ਜਾਣੇ ਚਾਹੀਦੇ ਹੈ ਕਿ ਅਕਾਲ ਤਖਤ ਸਾਹਿਬ ਤੇ ਪੇਸ਼ ਹੋਵੋ ਜਾਂ ਅਕਾਲ ਤਖਤ ਸਾਹਿਬ ਤੇ ਤੁਹਾਨੂੰ ਤਲਬ ਕੀਤਾ ਜਾਂਦਾ ਹੈ। ਦਫ਼ਤਰ ਹੈ, ਦਫ਼ਤਰ ਦੇ ਵਿੱਚ ਤਾਂ ਸਿਰਫ ਸਪਸ਼ਟੀਕਰਨ, ਦਫ਼ਤਰੀ ਕਾਰਵਾਈ ਜਿਹੜੀ ਉਹ ਕਰਨੀ
ਜਾਂ ਸਪਸ਼ਟੀਕਰਨ।
ਦਫ਼ਤਰ ਦੇ ਵਿੱਚ ਜਵਾਬ ਤਲਬੀ ਤੇ ਹੋ ਸਕਦੀ ਹੈ ਨਾ, ਜਵਾਬ ਤਲਬੀ ਹੋ ਸਕਦੀ ਹੈ।
ਚਾਹੀਦੀ। ਹਾਂ, ਸਪਸ਼ਟੀਕਰਨ ਮੰਗਿਆ ਜਾ ਸਕਦਾ ਜੀ, ਸਪਸ਼ਟੀਕਰਨ ਲਿਖਤੀ ਵੀ ਮੰਗਿਆ ਜਾ ਸਕਦਾ ਜੀ।
ਪ੍ਰਧਾਨ ਜੀ, ਸਰਬਜੀਤ ਕੌਰ ਬੀਬੀ ਕਹਿੰਦੇ ਜਥੇ ਤੇ ਹਜੇ ਵੀ ਉਹ ਪਾਕਿਸਤਾਨੀ ਹੈ, ਪਾਕਿਸਤਾਨ ਤੋਂ ਰੱਖਿਆ।
ਮੈਨੂੰ ਉਹਦੇ ਬਾਰੇ ਜਾਣਕਾਰੀ ਨਹੀਂ ਹੈ।
ਸਰਬਜੀਤ ਕੌਰ ਜੋ ਪਾਕਿਸਤਾਨ ਜਥੇ ਦੇ ਨਾਲ ਗਈ ਸੀ।
ਜਥੇ ਤੇ ਗਾਇਬ ਹੋਈ ਸੀ ਕਿ ਜਿਹੜੀ ਸਰਬਜੀਤ
ਹਾਂ, ਜਥੇ 'ਚ ਦੇਖੋ ਸਾਨੂੰ ਕਿਸੇ ਦੇ ਪਰਸਨਲ ਦਾ ਕੋਈ ਮਤਲਬ ਨਹੀਂ, ਪਰ ਜੱਥੇ ਦੇ ਵਿੱਚ ਜਾ ਕੇ ਉੱਥੇ ਜਾ ਕੇ ਤੇ ਆਪਣੀਆਂ ਇੱਛਾਵਾਂ ਪੂਰੀਆਂ ਕਰਨੀਆਂ, ਇਹਨੂੰ ਅਸੀਂ ਗਲਤ ਮੰਨਦੇ ਹਾਂ। ਜਥੇ ਦੇ ਵਿੱਚ ਜਾ ਕੇ ਇਹ ਇਹ ਹਰਕਤ ਕਰਨੀ, ਚਾਹੇ ਉੱਥੇ ਰਹਿ ਪੈਣਾ, ਧਰਮ ਤਬਦੀਲ ਕਰਨਾ ਜਾਂ ਨਸ਼ਾ ਵੇਚਣਾ, ਵਪਾਰ ਕਰਨਾ, ਅਸੀਂ ਜਥੇ ਦੇ ਨਾਂ ਦੇ ਉੱਤੇ ਇਸ ਕਿਸਮ ਦੀ ਜਿਹੜੀ ਕੋਈ ਹਰਕਤ ਹੈ ਉਹਨੂੰ ਅਸੀਂ ਜਾਇਜ਼ ਨਹੀਂ ਸਮਝਦੇ।
ਠੀਕ ਹੈ ਜੀ, ਧੰਨਵਾਦ।
ਠੀਕ ਧੰਨਵਾਦ ਜੀ, ਧੰਨਵਾਦ।
ਸੰਧਵਾਂ ਸੰਧਵਾਂ ਜੀ ਕਹਿ ਰਹੇ ਨੇ ਜੀ ਕਿ ਜਥੇਦਾਰ ਸਾਹਿਬ ਜਿਹੜੇ ਹੈਗੇ ਨੇ ਉਹ ਅਹ, ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਬਣ ਰਹੇ ਨੇ।
ਚਲੋ ਜੀ, ਉਹ ਤਾਂ ਕੌਣ ਕਹਿ ਰਿਹਾ?
ਸੰਧਵਾਂ ਜੀ।
ਸੰਧਵਾਂ ਸਾਹਿਬ, ਸਪੀਕਰ ਸਾਹਿਬ, ਸਪੀਕਰ ਸਾਹਿਬ ਕਹਿ ਰਹੇ ਨੇ ਕਿ ਬੁਲਾਰੇ ਨੇ।
ਹਾਂ, ਉਹ ਸਾਨੂੰ ਉਹਨਾਂ ਦੇ ਨਹੀਂ ਜੀ, ਉਹ ਮੈਂ ਤੁਹਾਨੂੰ ਪਹਿਲਾਂ ਹੀ ਕਹਿਤਾ ਕਿ ਰਾਜਨੀਤੀ ਹੋ ਰਹੀ ਹੈ, ਹੋਰ ਕੁਝ ਨਹੀਂ ਹੋ ਰਿਹਾ ਜੀ।
ਧੰਨਵਾਦ ਜੀ, ਧੰਨਵਾਦ।